ਐਤਕੀ ਕਰ ਲਈਏ ਕਿ ਜਾਂ ਫਿਰ ਇਰਾਦਾ ਵੀ ਅਗਲੇ ਸਾਲ ਦਾ ਰੱਖੀਏ?
ਮੇਰਾ ਤੇ ਆਪ ਇਰਾਦਾ ਅਗਲੇ ਸਾਲ ਦਾ ਸੀ।
ਤੇ ਹੈ ਹੀ ਆ ਭਾਬੀ ਜੀ, ਚਲੋ ਫਿਰ ਕੋਈ ਗੱਲ ਨਹੀਂ, ਤੁਸੀਂ ਕਰ ਲਓ ਗੱਲ ਉਹਨਾਂ ਨਾਲ, ਜਦੋਂ ਦਾ ਵੀ ਕਹਿੰਦੇ ਫਿਰ ਉਦੋਂ ਦਾ ਹੀ ਰੱਖ ਲਓ।
ਹਾਂ, ਨਵ ਦੇ ਕੰਨਾਂ ਨੂੰ ਕੁਛ ਪਾ ਦਾਂਗੇ।
ਹਾਂ ਮੰਮੀ, ਆਹ ਗੱਲ ਵਧੀਆ ਜੇ, ਕਿਉਂਕਿ ਮੈਨੂੰ ਵੀ ਇਦਾਂ ਲੱਗਣ ਡਿਆ ਸੀ ਵੀ ਧੀ ਆਪਣੀ ਨੂੰ ਸੱਖਣੀ ਜੀ ਘਰੋਂ ਘੱਲੀਏ ਤੇ ਚੰਗਾ ਜਿਹਾ ਨਹੀਂ ਲੱਗਦਾ।
ਆਹੋ।
ਸਾਰਾ ਕੁਝ ਤਾਂ ਮਾਲਕ ਨੇ ਉਹਦੇ ਪੈਰਾਂ ਪਿੱਛੇ ਦਿੱਤਾ ਹੀ ਆ, ਤੇ ਚਲੋ ਜਿੰਨਾ ਹੋ ਸਕਦਾ ਉਹਨਾਂ ਤੇ ਕਰੀਏ, ਹਨਾ।
ਨਹੀਂ ਨਹੀਂ, ਧੀਆਂ ਦੇ ਕੰਨ ਤੇ ਕੱਜੀ ਕੱਜਦੇ ਹੀ ਆ ਨਾ ਮਾਪੇ, ਇੰਨਾ ਕੁ ਤੇ ਬਣਦਾ ਹੀ ਆ, ਤੇ ਉਹ ਕੋਈ ਗੱਲ ਨਹੀਂ, ਅਸੀਂ ਪਾ ਦਾਂਗੇ।
ਹਾਂਜੀ।
ਨਾਲੇ ਉਹਦੀ ਸੱਸ ਦੇ ਸੁਭਾਅ ਦਾ ਤਾਂ ਅੱਗੇ ਪਤਾ ਵਾ ਜਿੱਦਾਂ ਦੀ ਉਹ ਹੈਗੀ ਹੈ, ਉਹਨੂੰ ਮੁੜ ਕੇ ਗੱਲਾਂ ਕਰੇਗੀ। ਆਪਾਂ ਇੱਕ ਹੋਰ ਕੰਮ ਕਰ ਲਈਏ, ਆਪਾਂ ਵਿਆਹ ਹੀ ਅਗਲੇ ਸਾਲ ਦਾ ਕਰ ਲਈਏ।
ਉਹ ਤਾਂ ਤੇਰੀ ਗੱਲ ਠੀਕ ਆ, ਪਰ ਇੰਨੀਆਂ ਤਾਂ ਟਿਕਟਾਂ ਮਹਿੰਗੀਆਂ ਵਾ, ਕੀ ਪਤਾ ਅਗਲੇ ਸਾਲ ਵੀ ਉਹਨਾਂ ਕੋਲ ਆਇਆ ਜਾਣਾ ਕਿ ਨਹੀਂ ਆਇਆ ਜਾਣਾ।
ਹੂੰ।
ਜੇ ਅਸੀਂ ਵਿਆਹ ਵੀ ਅਗਲੇ ਸਾਲ ਦਾ ਕਰ ਲਈਏ, ਮੁੜ ਕੇ ਉਹ ਫੇਰ ਨਾ ਆਉਣ ਤੇ ਕੰਮ ਸਾਰਾ ਹੀ ਖਰਾਬ ਹੋ ਜਾਣਾ ਈ।
ਪਰ ਮੈਂ ਨਾ ਆਪਣੀ ਕੁੜੀ ਦੇ ਤੋਂ ਬਿਨਾਂ ਵਿਆਹ ਨਹੀਂ ਕਰ ਸਕਦੀ, ਇਹ ਤੈਨੂੰ ਮੈਂ ਦੱਸ ਦਿੰਦੀ। ਮੈਨੂੰ ਬੜਾ ਡਰ ਲੱਗਦਾ, ਨਾਲੇ ਮੇਰੀ ਇੱਕ ਤਾਂ ਧੀ ਹੈ, ਉਹ ਵੀ ਨਾ ਵਿੱਚ ਹੋਈ ਤੇ ਵਿਆਹ ਦਾ ਕੀ ਫਾਇਦਾ?
ਮੈਂ ਤੇਰੀ ਗੱਲ ਤੇ ਸਮਝਣਾ ਵਾਂ, ਪਰ ਹੁਣ ਕੀ ਕਹੀਏ ਅਗਲਿਆਂ ਨੂੰ?
ਉਹਨਾਂ ਨੂੰ ਆਪ ਵੀ ਸੋਚਣਾ ਚਾਹੀਦਾ ਸੀ ਨਾ ਵੀ ਉਹ ਕੁੜੀ ਤੋਂ ਬਿਨਾਂ ਕਿੱਦਾਂ ਕਰਨ।
ਯਾਰ ਉਹਨਾਂ ਨੂੰ ਕੀ ਫਿਕਰ ਹੈ ਇਸ ਗੱਲ ਦਾ? ਉਹਦੇ ਸਾਨੂੰ ਪਤਾ ਵਾ ਨਾ ਵੀ ਸਾਡੀ ਧੀ ਵਿੱਚ ਹੋਣੀ ਚਾਹੀਦੀ, ਸਾਡਾ ਜਵਾਈ ਵਿੱਚ ਹੋਣਾ ਚਾਹੀਦਾ ਵਾ।
ਮੈਂ ਕਿਹਾ ਭੈਣਾਂ ਨੂੰ ਕਿੰਨਾ ਚਾਅ ਹੁੰਦਾ ਵੀ ਸਾਡੇ ਵੀਰ ਦਾ ਵਿਆਹ, ਕਿਤੇ ਦੋਵੇਂ ਜੀ ਆਉਣਗੇ, ਅੱਗੇ ਪਿੱਛੇ ਭੱਜੇ ਫਿਰਨਗੇ।
ਗੱਲ ਤੇ ਇਦਾਂ ਹੀ ਸੀ, ਪਰ ਹੁਣ ਗੱਲ ਤੇ ਇਹ ਆ ਵੀ ਕਰੀਏ ਕੀ, ਪੰਗਾ ਤੇ ਪੈ ਗਿਆ ਕਸੂਤਾ।
ਚਲੋ ਵੇਖੀ ਜਾਊਗੀ, ਹੁਣ ਕੀ ਕਰੀਏ।
ਸਮਨ, ਤੇਰੇ ਫੋਨ ਤੇ ਨਾ ਫੋਨ ਆਉਣ ਦਿਆ ਈ।
ਕੋਈ ਨਹੀਂ, ਮੈਂ ਚੁੱਕ ਲੈਂਦੀ। ਇਹ ਤੇ ਡੈਡੀ ਜੀ ਦਾ ਫੋਨ ਆ। ਹੈਲੋ, ਖਰਾਬ ਹੋ ਗਈ ਆ? ਡੈਡੀ ਜੀ, ਇਹ ਤੇ ਹਾਲੇ ਤੁਸੀਂ ਉਦਣ ਬਣਾ ਕੇ ਲਿਆਂਦੀ ਸੀ। ਇਹਨੂੰ ਪਤਾ ਨਹੀਂ ਕੀ ਬਿਮਾਰੀ ਪੈ ਜਾਂਦੀ ਹੈ, ਬਾਰ-ਬਾਰ ਖਰਾਬ ਹੋ ਜਾਂਦੀ ਆ। ਹੁਣ ਜੇ ਤੁਸੀਂ ਗਏ ਹੀ ਹੋ ਨਾ, ਤੇ ਹੁਣ ਇਹਦਾ ਸਾਰਾ ਕੰਮ ਨਾ ਚੰਗੀ ਤਰ੍ਹਾਂ ਕਰਾ ਕੇ ਲਿਆਇਓ। ਬਾਅਦ 'ਚ ਨਾ ਹੋਵੇ ਕਿ ਅੱਜ ਬਣਾਈ ਆ ਤੇ ਕੱਲ ਨੂੰ ਫੇਰ ਖਰਾਬ ਕਰਨ ਲੱਗ ਪਏ। ਉਹੀ ਮੈਂ ਕਹਿਣ ਡਈ ਵੀ ਤੁਸੀਂ ਚੰਗੀ ਤਰ੍ਹਾਂ ਚੈੱਕ ਕਰਾ ਕੇ ਲਿਆਇਓ ਹੁਣ ਸਾਰੀ। ਉਹ ਤੇ ਕੋਈ ਨਹੀਂ, ਮੈਂ ਲਵ ਵੀਰ ਜੀ ਹੁਣਾਂ ਨੂੰ ਕਹਿ ਦਿੰਦੀ ਆ, ਉਹ ਸੈਂਡ ਕਰ ਦੇਣਗੇ ਤੇ ਮੈਂ ਅਸੀਂ ਘਰੋਂ ਪੈਸੇ ਦੇ ਦਾਂਗੇ ਜਿਹੜੇ ਹੈਗੇ ਨੇ। ਤੇ ਪਰ ਇਹ ਕਿ ਕੰਮ ਤੁਸੀਂ ਚੰਗੀ ਤਰ੍ਹਾਂ ਕਰਾ ਕੇ ਲਿਆਇਓ, ਇਹ ਨਾ ਹੋਵੇ ਕਿ ਬਾਅਦ ਚ ਫੇਰ ਤੁਸੀਂ ਕੋਈ ਐਮਰਜੈਂਸੀ ਰਾਤ ਗਏ ਹੋਵੋ ਜਾਂ ਕੋਈ ਵੀ ਐਮਰਜੈਂਸੀ ਪੈ ਹੀ ਸਕਦੀ ਆ ਤੇ ਇਹ ਸਾਡਾ ਸਾਥ ਹੀ ਨਾ ਦੇਵੇ, ਗੱਡੀ ਤੁਹਾਡੀ ਫੇਰ ਖਰਾਬ ਹੋ ਜੇ। ਹਾਂਜੀ ਹਾਂਜੀ, ਚਲੋ ਠੀਕ ਜੇ, ਓਕੇ। ਇਹ ਵੀ ਚੰਗਾ ਖਰਾਬ ਕਰਦੀ ਆ।
ਸਮਣ ਕਿਹਦਾ ਫੋਨ ਸੀ?
ਡੈਡੀ ਦਾ ਫੋਨ ਹੀ ਜੇ, ਕਹਿਣ ਡੇ ਸੀ ਗੱਡੀ ਫੇਰ ਖਰਾਬ ਹੋ ਗਈ ਆ।
ਅੱਛਾ, ਹਲੇ ਉਦਣ ਬਣਵਾਈ, ਏਡੀ ਜਲਦੀ ਇਹਨੂੰ ਫਿਰ ਕੀ ਹੋ ਗਿਆ ਵਾ?
ਹੂੰ ਹੁਣ ਉਹੀ ਤੇ ਮੈਂ ਉਹਨਾਂ ਨੂੰ ਕਹਿਣ ਡਈ ਹਾਂ ਕਿ ਹੁਣ ਜੇ ਤੁਸੀਂ ਗਏ ਜੇ ਨਾ ਬਣਾਉਣ ਤੇ ਚੰਗੀ ਤਰ੍ਹਾਂ ਸਾਰਾ ਕੰਮ ਕਰਾ ਕੇ ਲਿਆਇਓ, ਇਹ ਨਾ ਹੋਵੇ ਕਿ ਬਾਅਦ ਚ ਨਾ ਕਿਤੇ ਵੀ ਲੋੜ ਪੈ ਸਕਦੀ ਆ ਬਾਈ ਚਾਂਸ। ਹੁਣ ਭਾਬੀ ਵੀ ਆ, ਕਿਤੇ ਵੀਰ ਨੂੰ ਵੀ ਲੋੜ ਪੈ ਸਕਦੀ ਆ ਤੇ ਕਿਤੇ ਹਨੇਰੇ ਸਵੇਰੇ ਜਾਣਾ ਪੈ ਸਕਦਾ, ਤੇ ਇਹ ਨਾ ਹੋਵੇ ਵੀ ਫੇਰ ਗੱਡੀ ਨਾ ਚੱਲੇ। ਤੇ ਮੈਂ ਹੁਣ ਉਹਨਾਂ ਨੂੰ ਕਹਿ ਦਿੱਤਾ ਵਾ ਕਿ ਚੰਗੀ ਤਰ੍ਹਾਂ ਬਣਾ ਕੇ ਲਿਆਇਓ।
ਠੀਕ ਆ। ਕਿੰਨਾ ਕੁ ਟਾਈਮ ਕਹਿੰਦੇ ਲੱਗਣਾ ਵਾ?
ਟਾਈਮ ਦਾ ਤੇ ਨਹੀਂ ਜੇ ਪਤਾ, ਹੁਣ ਟਾਈਮ ਤੇ ਲੱਗ ਹੀ ਜਾਣਾ ਜਦੋਂ ਸਾਰਾ ਕੰਮ ਕਰਾਉਣਾ ਹੋਇਆ। ਤੇ ਇੱਕ ਗੱਲ ਕਹਿਣ ਦੇ ਸੀ ਕਿ ਵੀਰ ਜੀ ਕੋਲੋਂ ਨਾ ਪੈਸੇ ਸੈਂਡ ਕਰਾ ਦਿਓ, ਜੇ ਤੁਹਾਡੇ ਕੋਲ ਘਰੇ ਪਏ ਆ ਨਾ ਤੇ ਉਹ ਵੀਰ ਜੀ ਨੂੰ ਦੇ ਦਿਓ।
ਆਹੋ, ਨਹੀਂ ਪੈਸੇ ਹੈਗੇ ਮੇਰੇ ਕੋਲ, ਕਿੰਨੇ ਕੁ ਦੇਣੇ ਆ?
ਹੂੰ ਉਹ ਹੁਣ ਮੈਂ ਪੁੱਛਿਆ ਨਹੀਂ, ਜਦੋਂ ਪੈਸੇ ਫੜਾਉਣ ਜਾਵਾਂਗੇ ਨਾ ਉਦੋਂ ਪੁੱਛ ਲਾਂਗੇ ਡੈਡੀ ਨੂੰ।
ਨਹੀਂ, ਫੇਰ ਹੀ ਮੈਂ ਉਹਨੇ ਦੇ ਕੇ ਤੈਨੂੰ ਘਰੋਂ ਤੋਰਾਂਗੀ। ਸਮਣ ਪੰਦਰਾਂ ਕੁ ਹਜ਼ਾਰ ਰੁਪਈਆ ਹੈਗਾ ਮੇਰੇ ਕੋਲ ਤੇ ਮੈਂ ਤੈਨੂੰ ਦੇ ਦਿੰਨੀ ਆ, ਤੇ ਜਾ ਕੇ ਤੇ ਫੜਾ ਆ ਫਿਰ।
ਦੀਦੀ ਮੈਂ ਨਹੀਂ ਜੇ ਜਾਣਾ, ਏਦਾਂ ਕਰੋ ਤੁਸੀਂ ਚੱਲ ਜਿਓ, ਮੇਰਾ ਤਾਈ ਦੇ ਮੱਥੇ ਲੱਗਣ ਨੂੰ ਜੀ ਨਹੀਂ ਕਰਦਾ। ਤੇ ਵੀਰ ਨੂੰ ਦੇ ਦਿਓ ਤੇ ਉਹਨਾਂ ਨੂੰ ਕਹੋ ਕਿ ਉਹ ਅ, ਡੈਡੀ ਹੁਣਾਂ ਨੂੰ ਗੂਗਲ ਪੇ ਕਰ ਦੇਣ।
ਪਰ ਸਮਣ ਫੇਰ ਕਿਹੜੀ ਗੱਲ ਵਾ, ਮੱਥੇ ਕਿਉਂ ਕਿਉਂ ਨਹੀਂ ਲੱਗਣ ਨੂੰ ਤੇਰਾ ਦਿਲ ਕਰਦਾ? ਐਵੇਂ ਨਾ ਏਦਾਂ ਕਰਦੀ ਰਿਹਾ ਕਰ।
ਚਲੋ ਠੀਕ ਹੈ, ਮੈਂ ਨਹੀਂ ਕਰਦੀ, ਪਰ ਤੁਸੀਂ ਦੇ ਆਇਓ ਪੈਸੇ।
ਫੜਾ ਆਉਣੀ ਆ ਮੈਂ, ਤੂੰ ਅੱਗੇ ਕਿਹੜਾ ਕਦੀ ਕਿਸੇ ਦੀ ਮੰਨਣੀ ਹੁੰਦੀ ਆ, ਤੈਨੂੰ ਤੇ ਬਸ ਉਹਨਾਂ ਤੇ ਹੀ ਗੁੱਸਾ ਚੜਿਆ ਰਹਿੰਦਾ ਵਾ।
ਚੱਲ ਛੱਡੋ, ਨਹੀਂ ਚੜਦਾ ਗੁੱਸਾ, ਤੇ ਹੁਣ ਤੁਸੀਂ ਦੇ ਆਇਓ ਪੈਸੇ ਤੇ ਡੈਡੀ ਨੂੰ ਪੁੱਛ ਲਿਓ ਫਿਰ ਜਿੰਨੇ ਵੀ ਲੋੜ ਹੋਊਗੀ, ਬਾਕੀ ਕੀ ਪੰਦਰਾਂ ਹਜ਼ਾਰ ਲੈ ਜਾਓ।
ਹੁਣ ਜਿੰਨੇ ਹੁਣ ਹੈਗੇ ਕੋਲ ਹੁਣ ਉਹਨੇ ਹੀ ਫੜਾ ਕੇ ਆਵਾਂਗੇ ਤੇ ਉਹਨਾਂ ਨੂੰ ਕਵਾਂਗੇ ਜੇ ਕੋਈ ਵਾਧਾ ਘਾਟਾ ਹੋਊਗਾ ਨਾ ਤੇ ਕੋਈ ਨਹੀਂ, ਆਪਾਂ ਤੁਹਾਨੂੰ ਬਾਅਦ ਵਿੱਚ ਦੇ ਦਾਂਗੇ।
ਚੱਲ ਕਹਿ ਆਇਓ ਫਿਰ।
ਸਤਿ ਸ਼੍ਰੀ ਅਕਾਲ ਤਾਈ ਜੀ।
ਸਤਿ ਸ੍ਰੀ ਅਕਾਲ ਨਵ, ਕੀ ਹਾਲ ਆ?
ਵਧੀਆ। ਤੇ ਵੀਰ ਜੀ ਇੱਥੇ ਹੀ ਨੇ?
ਆਹੋ ਇੱਥੇ ਹੀ ਆ, ਕੰਮ ਹੀ ਕੋਈ?
ਹਾਂਜੀ, ਆਣਾ ਡੈਡੀ ਨੂੰ ਪੈਸੇ ਸੈਂਡ ਕਰਾਉਣੇ ਸੀ, ਉਹ ਕਿਤੇ ਗਏ ਸੀ ਤੇ ਮੈਨੂੰ ਕਹਿੰਦੇ ਸੀ ਲਵ ਕੋਲੋਂ ਕਰਵਾ ਦੀ ਸੈਂਡ।
ਅੱਛਾ, ਆਹੋ ਅੰਦਰ ਹੀ ਹੋ ਫਿਰ ਬੈਠਾ।
ਕੋਈ ਨਹੀਂ, ਠੀਕ ਆ।
ਹਾਂ।
ਲਵ ਲੱਗਦਾ ਬਾਹਰ ਕੋਈ ਆਇਆ ਵਾ।
ਉਹ ਬਾਹਰ ਕਿੰਨੇ ਹੋਣਾ ਨਾ ਵੀ ਆਪਣੀ
ਲਵ ਨੂੰ ਕਹਿਣਾ ਸੀ ਇੱਥੇ ਆ ਜਾਂਦੀ।
ਨਾ ਆ ਜਾ ਬਹੂ।
ਆ ਗਈ ਵੀਰ ਜੀ, ਮੈਂ ਤੁਹਾਡੇ ਵੱਲ ਹੀ ਕੰਮ ਆਈ ਹਾਂ।
ਦੱਸੋ ਕੀ ਕੰਮ ਆ?
ਆਣਾ ਡੈਡੀ ਜੀ ਨੂੰ ਨਾ ਪੈਸੇ ਸੈਂਡ ਕਰਨੇ ਸੀ ਤੇ ਆਹ ਪੈਸੇ ਲੈ ਲਓ ਹਾਂ, ਪੰਦਰਾਂ ਕੁ ਹਜ਼ਾਰ ਰੁਪਈਆ ਜੇ ਆ।
ਅੱਛਾ,
ਤੇ ਉਹਨਾਂ
ਉਹ ਚੱਲ ਇਹ ਤਾਂ ਮੈਂ ਕਰ ਲੈਣਾ ਵਾ, ਤੇ ਇਹਨਾਂ ਨੂੰ ਤੂੰ ਨਹੀਂ ਚਲਾਉਂਦੀ ਹੈਗੀ ਗੂਗਲ ਪੇ?
ਵੀਰ ਜੀ ਗੂਗਲ ਪੇ ਮੈਂ ਚਲਾਉਂਦੀ ਨਹੀਂ ਆ, ਡਰ ਜਿਹਾ ਬੜਾ ਲੱਗਦਾ ਜੇ ਹੁੰਦਾ ਵਾ ਵੀ ਐਵੇਂ ਕਿਤੇ ਪੈਸੇ ਗਲਤੀ ਨਾ ਸੈਂਡ ਹੋ ਜਾਣ। ਉਹਨਾਂ ਨੂੰ ਨਾ ਲੋੜ ਹੀ ਪੈਸਿਆਂ ਦੀ, ਉਹ ਗੱਡੀ ਅੱਜ ਫੇਰ ਖਰਾਬ ਹੋ ਗਈ ਆ, ਫੋਨ ਕਰਨ ਦੇ ਹੀ ਤੇ ਅਸੀਂ ਹੁਣ ਉਹਨਾਂ ਨੂੰ ਕਹਿ ਰਹੇ ਕਿ ਹੁਣ ਚੰਗੀ ਤਰ੍ਹਾਂ ਕੰਮ ਕਰਵਾ ਕੇ ਨਾ ਤੇ ਫੇਰ ਹੀ ਲੈ ਕੇ ਆਇਓ ਇਹਨੂੰ ਹੁਣ ਘਰ।
ਅੱਛਾ, ਚਾਚਾ ਜੀ ਨਗੇਲੀ ਬੜੀ ਕਰਦੇ ਆ ਨਾ, ਉਦਣ ਵੀ ਇਹਨਾਂ ਨੇ ਉਹ ਮੁੰਡਾ ਨਵਾਂ ਹੀ ਆ ਵਿਚਾਰਾ ਸਿੱਖੇ ਔਰ ਕੋ ਜਾ ਕੇ ਕਰਾ ਲਈ ਠੀਕ।
ਹਾਂਜੀ।
ਤੇ ਮੈਂ ਉਹਨਾਂ ਨੂੰ ਕਹਿ ਡਿਆ ਵੀ ਇਹਨੂੰ ਏਜੰਸੀ ਖੜੋ, ਏਜੰਸੀ ਵਾਲਾ ਪੈਸੇ ਤੇ ਥੋੜੇ ਵੱਧ ਲੈਣੇ ਆ, ਪਰ ਇਹ ਆ ਵੀ ਇੱਕ ਵਾਰੀ ਚੀਜ਼ ਓਕੇ ਕਰ ਦੇਣਗੇ।
ਹੂੰ ਆਹ ਤੇ ਹੁਣ ਅੱਜ ਵੀ ਗਏ ਤੇ ਅੱਜ ਫੇਰ ਖਰਾਬ ਹੋ ਗਈ, ਤੇ ਹੁਣ ਸਮਣ ਅੱਗੇ ਕਹਿੰਦੀ ਵੀ ਹੁਣ ਚੰਗੀ ਤਰ੍ਹਾਂ ਦਾ ਕੰਮ ਕਰਵਾ ਕੇ ਨਾ ਫੇਰ ਹੀ ਇਹਨੂੰ ਘਰ ਲੈ ਕੇ ਆਇਓ।
ਹੂੰ
ਤੇ ਨਵ ਤੂੰ ਆਪਣੇ ਫੋਨ ਤੇ ਖੋਲ ਹਾਂ ਗੂਗਲ ਪੇ, ਕਿੰਨੀ ਕੁ ਗੱਲ ਵਾ।
ਨਾਲੇ ਪੜ੍ਹੀ ਲਿਖੀ ਆ, ਵੈਲ ਐਜੂਕੇਟਡ ਆ ਇਹ ਤੇ। ਹੁਣ ਅੱਜ ਕੱਲ ਜਿਹੜੇ ਘੱਟ ਪੜ੍ਹੇ ਲਿਖੇ ਆ ਉਹ ਵੀ ਭੈਣ ਭਰਾ ਸਾਰੇ ਮਿੰਟੋ ਮਿੰਟੀ ਚਲਾ ਲੈਂਦੇ ਆ, ਤੇ ਸੁੱਖ ਵੀ ਬੜਾ ਜੇ।
ਉਹ ਹਾਂਜੀ, ਉਹ ਤੇ ਵੀਰ ਜੀ ਸਗੋਂ ਹੈਗਾ ਵਾ।
ਏਦਾਂ ਇਹ ਵੀ ਪੈਸੇ ਪੂਸਿਆਂ ਦਾ ਡਰ ਨਾ ਰਹਿੰਦਾ ਵਾ ਤੇ ਏਦਾਂ ਕੋਈ ਸੇਫ ਰਹਿੰਦੀ ਇਹ ਚੀਜ਼।
ਜਿੱਦਾਂ ਦਾ ਸਮਾਂ ਚੱਲਣ ਡਿਆ ਨਾ, ਰਮਾਨ ਆਪਣੀ ਜੇਬ ਦੇ ਵਿੱਚ ਕੋਈ ਤੇਲ ਖਰਚਾ ਰੱਖੋ ਕੋਈ ਪੰਜ ਸੌ ਹਜ਼ਾਰ, ਤੇ ਬਾਕੀ ਇਹ ਆ ਵੀ ਇਹ ਕੋਲ ਹੀ ਇਹ ਚੀਜ਼।
ਅਬਲ ਤੇ ਤੁਸੀਂ ਵੀ ਆਪਾਂ ਵੀਰ ਤੇਰੇ ਨਾਲ ਮੈਂ ਜਾਨੀ ਆ, ਹਰ ਥਾਂ ਤੇ ਗੂਗਲ ਪੇ ਹੋ ਹੀ ਜਾਂਦੀ ਹੈ ਜੇ ਨਹੀਂ ਵੀ ਕੈਸ਼ ਹੋਏ ਕੋਲ ਤੇ।
ਆਨਲਾਈਨ ਸਿਸਟਮ ਆ ਸਾਰਾ ਅੱਜ ਕੱਲ।
ਹਾਂਜੀ, ਇਹ ਤੇ ਗੱਲ ਇਹ ਤੇ ਉਦੋਂ ਤੁਹਾਡੀ ਗੱਲ ਸਹੀ ਆ।
ਤੇ ਤੇਰਾ ਏਟੀਐਮ ਹੈਗਾ ਨਾ?
ਹਾਂਜੀ, ਹੈਗਾ ਵਾ।
ਹਾਂ, ਤੇ ਤੂੰ ਏਦਾਂ ਕਰੀ, ਚੱਲ ਮੈਂ ਕਰ ਦਿੰਦਾ ਅੱਜ, ਤੇ ਮੁੜ ਕੇ ਆਣ ਕੇ ਤੈਨੂੰ ਆ ਕਰਕੇ ਦਿੰਦਾ ਅਪਲੋਡ ਐਪ, ਤੇ ਫਿਰ ਤੈਨੂੰ ਖੋਲ ਦਿੰਨੇ ਆ।
ਹਾਂਜੀ, ਕੋਈ ਗੱਲ ਨਹੀਂ, ਕਰ ਦਿਓ ਤੇ ਇੱਕ ਵਾਰੀ ਮੈਨੂੰ ਦੱਸ ਦੁਸ ਦਿਓ ਨਾ ਵੀ ਕਿੱਦਾਂ ਕਰਨਾ ਵਾ।
ਉਹ ਬੜੀ ਸੌਖੀ ਗੱਲ ਆ ਨਵ।
ਮੈਨੂੰ ਤੇ ਲੱਗਦਾ ਭਾਬੀ ਜੀ ਤੁਹਾਨੂੰ ਜਾਚ ਹੀ ਹੈ, ਮੈਂ
ਪਹਿਲਾਂ
ਇਹ ਤੇ
ਐਵੇਂ ਵੀਰ ਜੀ ਨੂੰ ਕਹਿਣ ਦੀ, ਮੈਨੂੰ ਤੁਹਾਡੇ ਤੋਂ ਸਿੱਖ ਲੈਣਾ ਚਾਹੀਦਾ ਸੀ।
ਇਹਦੀ ਦੱਸਣਾ ਤੈਨੂੰ ਹਾਸੇ ਵਾਲੀ ਗੱਲ ਹੁਣ, ਜਦੋਂ ਇਹਨੂੰ ਸਿਖਾਇਆ ਸੀ ਨਾ ਤੇ ਡਰਦੀ ਫੜਦੀ ਨਹੀਂ ਆਂਦੀ ਕੋਈ ਪੈਸੇ ਏਦਾਂ ਚੋਰੀ ਦੇ ਵਿੱਚੋਂ ਫੋਨ ਤੇ ਕਰਕੇ ਲੈ ਜੇ। ਮੈਂ ਕਿਹਾ ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੈ, ਕਿਤੇ ਨਹੀਂ ਜਾਂਦੇ ਹੈਗੇ ਸਗੋਂ ਇਹ-
ਨਾ ਨਾ ਸੱਚੀ ਗੱਲ ਹੀ, ਮੈਂ ਨਾ ਇਹਨਾਂ ਦੇ ਅਕਾਊਂਟ 'ਚ ਪਤਾ ਨਹੀਂ ਪੰਜਾਹ ਹਜ਼ਾਰ ਰੁਪਇਆ ਹੋਣਾ ਵਾ, ਤੇ ਮੈਂ ਕਿਹਾ ਮੇਰੀ ਗਰੰਟੀ ਕੋਈ ਨਹੀਂ, ਮੇਰੇ ਤੋਂ ਪਰਾਂ ਹੋ ਗਏ।
ਹੂੰ ਬਾਰ-ਬਾਰ ਚੈੱਕ ਕਰੇ ਉਹਨਾਂ ਨੂੰ ਵੇਖ ਕੇ ਵੀ ਜੀਰਵਾਂ ਪੂਰੀਆਂ ਨੇ ਪੰਜਾਹ ਦੀਆਂ।
ਮੈਂ ਮੈਂ ਵੀ ਤਾਂ ਹੀ ਕਹਿਣੀ ਵੀ ਭਾਬੀ ਬੜੇ ਦੇ ਨੇ ਕਹਿਣ ਵੀ ਹਾਂ ਸਿੱਖ ਲੈ ਸਿੱਖ ਲੈ, ਸੌਖਾ ਹੀ ਕੰਮ। ਵੀਰ ਜੀ ਤੁਹਾਨੂੰ ਤੇ ਹੁਣ ਪੁੱਛਦੇ ਹੀ ਨਹੀਂ ਹੋਣੇ।
ਹੁਣ ਕਿੱਥੋਂ ਪੁੱਛਣਾ, ਹੁਣ ਤੇ ਜਦੋਂ ਜਾਂਚ ਆ ਗਈ ਫਿਰ ਕੌਣ ਪੁੱਛਣ ਡਿਆ।
ਹੁਣ ਤੇ ਮੈਂ
ਉਸਤਾਦ ਤੇ ਉਹਨਾਂ ਤੱਕ ਹੀ ਹੈ ਜਿੰਨਾ ਤੱਕ ਗੋਣਾ ਨਹੀਂ ਹੈ।
ਹਾਂਜੀ, ਇਹ ਤੇ ਚਲੋ ਹੈ ਹੀ ਆ।
ਤੇ ਬਾਕੀ ਇਹ ਲੋਕਰ ਦਾ ਲੋਕਰ ਆ, ਵਧੀਆ ਵਾ।
ਆਹ ਫੜ ਲਓ ਫਿਰ ਪੈਸੇ ਪੰਦਰਾਂ ਹਜ਼ਾਰ।
ਪੰਦਰਾਂ ਇੰਨੇ ਪਾਉਣਾ ਵਾ?
ਇੰਨਾ ਨਹੀਂ ਜੇ ਮੈਨੂੰ ਪਤਾ ਹੈਗਾ, ਮੇਰੇ ਕੋਲ ਨਾ ਇੰਨੇ ਹੀ ਪੈਸੇ, ਤੇ ਜੇ ਜਿੰਨੇ ਕਹਿਣਗੇ ਤੁਸੀਂ ਉਹਨੇ ਸੈਂਡ ਕਰਤੇ, ਬਾਕੀ ਆਪਾਂ ਫਿਰ ਵਾਧਾ ਘਾਟਾ ਕਰ ਲਾਂਗੇ।
ਚੱਲ ਤੂੰ ਏਦਾਂ ਕਰਾ, ਪੈਸੇ ਰੱਖਾਂ ਜੇ ਕੋਲ। ਮੈਂ ਚਾਚਾ ਜੀ ਨੂੰ ਫੋਨ ਕਰਕੇ ਪੁੱਛ ਲੈਣਾ ਵਾ ਵੀ ਕਿੰਨੇ ਪੈਸੇ ਉਹਨਾਂ ਨੂੰ ਚਾਹੀਦੇ ਆ, ਤੇ ਫਿਰ ਕੋਈ ਗੱਲ ਨਹੀਂ, ਆਪਾਂ ਬਾਅਦ ਚ ਕਰ ਲਾਂਗੇ ਵਾਧਾ ਘਾਟਾ।
ਚਲੋ ਕੋਈ ਗੱਲ ਨਹੀਂ, ਪੁੱਛ ਲਓ।
ਫੋਨ ਨਹੀਂ ਲੱਗਣ ਡਿਆ ਚਾਚਾ ਜੀ ਦਾ, ਫਿਰ ਟਰਾਈ ਕਰਦਾ ਇੱਕ ਵਾਰੀ। ਨੈਟਵਰਕ ਇਸ਼ੂ ਆ ਜਾਪਦਾ, ਚਲੋ ਵੇਖਦਾ।
ਮੈਂ ਵੇਖਾਂ ਭਲਾ ਭਾਬੀ ਜੀ ਹੋਈ ਗੱਲ ਵੀਰ ਜੀ ਦੀ।
ਉਹ ਕੋਈ ਗੱਲ ਨਹੀਂ ਨਾ, ਬਹਿ ਜਾ, ਹੋ ਜਾਂਦੀ ਆ, ਆਪੇ ਉਹਨਾਂ ਪੈਸੇ ਪਾ ਦੇਣੇ ਆ। ਤੇ ਤੂੰ ਸਕੂਲ ਕਿਉਂ ਨਹੀਂ ਗਈ?
ਅੱਜ ਨਾ ਛੁੱਟੀ ਸੀ।
ਅੱਛਾ, ਛੁੱਟੀ ਸੀ। ਤੇ ਸਮਨ ਵੀ ਘਰੇ ਆ?
ਹਾਂਜੀ। ਹਾਂਜੀ, ਉਹਨੂੰ ਵੀ ਛੁੱਟੀ ਆ।
ਨਵ, ਕਿੱਦਾਂ ਪਿੰਦਰ ਦਾ ਆਉਂਦਾ ਫੋਨ?
ਭਾਬੀ ਜੀ ਸਗੋਂ ਉਹਨਾਂ ਨਾਲ ਤੇ ਗੱਲ ਹੀ ਨਹੀਂ ਹੋਈ, ਦੋ ਤਿੰਨ ਦਿਨ ਹੋ ਗਿਆ, ਤੇ ਮੰਮੀ ਨਾਲ ਰਾਤੀ ਗੱਲ ਹੋਣ ਦੀ ਸੀ, ਉਹ ਵਾਹਵਾ ਟਾਈਮ ਲੱਗੇ ਰਹੇ ਮੇਰੇ ਨਾਲ। ਤੁਹਾਡੇ ਵੱਲੋਂ ਵੀ ਸਾਰਿਆਂ ਵੱਲੋਂ ਪੁੱਛਣ ਦੇ ਵੀ ਸਾਰੇ ਜਣੇ ਠੀਕ ਠਾਕ ਨੇ।
ਤੇ ਨਾਲੇ ਤੇਰਾ ਲਾਮਾ ਆਇਆ ਸੀ ਮੈਨੂੰ।
ਕਿਉਂ, ਮੇਰਾ ਕਾਹਦਾ ਲਾਮਾ ਆ ਗਿਆ ਤੁਹਾਨੂੰ?
ਤੂੰ ਪਿੰਦਰ ਦਾ ਫੋਨ ਨਹੀਂ ਚੁੱਕਦੀ, ਕੀ ਗੱਲ ਆ?
ਆਹੇ ਫੋਨ ਤੇ ਮੈਂ ਚੁੱਕਦੀ ਆ ਕਿਤੇ, ਜੇ ਮੈਂ ਅੰਦਰ ਬਾਹਰ ਹੋਵਾਂ ਤੇ ਕਈ ਵਾਰੀ ਨਹੀਂ ਚੁੱਕਿਆ ਜਾਂਦਾ, ਤੇ ਫਿਰ ਮੈਂ ਉਸੇ ਵੇਲੇ ਲਾ ਲੈਂਦੀ ਆ।
ਤੇ ਤੇਰੀ ਕਿੱਦਣ ਦੀ ਗੱਲ ਹੋਈ ਆ?
ਦੋ ਤਿੰਨ ਦਿਨ ਹੋ ਗਏ, ਮੈਂ ਤੁਹਾਨੂੰ ਦੱਸਾਂ ਤੇ ਦਈ ਆ।
ਤੇ ਨਵ, ਤੂੰ ਆਪ ਫੋਨ ਲਾਣਾ ਨਾ ਸੀ, ਜ਼ਰੂਰੀ ਤੇ ਨਹੀਂ ਵੀ ਉਹਨੇ ਤੈਨੂੰ ਫੋਨ ਲਾਉਣਾ ਸੀ।
ਤੇ ਮੈਂ ਕਿਹਾ ਚੱਲ ਮੰਮੀ ਨਾਲ ਗੱਲ ਹੋ ਹੀ ਗਈ ਐ, ਤੇ ਕੀ ਗੱਲ ਕਰਨੀ ਹੁੰਦੀ ਆ।
ਤੇਰੀ ਮੰਮੀ ਦੀ ਨਾ ਮੇਰੇ ਨਾਲ ਵੀ ਗੱਲ ਹੋਈ ਸੀ ਤੇ ਮੈਨੂੰ ਕਹਿਣ ਡਈ ਵੀ ਇਹ ਗੱਲਬਾਤ ਨਹੀਂ ਕਰਦੀ ਹੈਗੀ, ਝੱਕ ਝੱਕ ਕੇ ਗੱਲ ਕਰਦੀ ਆ। ਤੇ ਤੂੰ ਸਗੋਂ ਪਹਿਲਾਂ ਗੱਲਬਾਤ ਕਰਿਆ ਕਰ, ਤੈਨੂੰ ਪਤਾ ਲੱਗੇਗਾ ਵੀ ਉਹ ਜੀ ਕਿੱਦਾਂ ਦੇ ਆ।
ਕੋਈ ਗੱਲ ਨਹੀਂ ਭਾਬੀ ਜੀ, ਮੈਂ ਕਰ ਲਿਆ ਕਰਾਂਗੀ।
ਕਰ ਕੀ ਲੈਣੀ ਆ? ਉਦਣ ਮੈਨੂੰ ਸਮਣ ਵੀ ਦੱਸਣ ਦੀ, ਤੂੰ ਉਦਣ ਵੀ ਨਹੀਂ ਗੱਲ ਕੀਤੀ ਹੈਗੀ।
ਹਾਏ, ਮੈਂ ਕਹਿ ਤੇ ਨਹੀਂ, ਕੋਈ ਨਹੀਂ ਕਰ ਲਿਆ ਕਰਾਂਗੀ।
ਤੇ ਜਦੋਂ ਤੈਨੂੰ ਪਿੰਦਰ ਕਹਿਣ ਡਿਆ ਸੀ ਕੋਈ ਗਿਫਟ ਗਫਟ, ਤੇ ਤੂੰ ਉਦਣ ਵੀ ਨਾ ਕਰ ਛੱਡੀ ਸੀ।
ਭਾਬੀ ਜੀ, ਤੁਹਾਨੂੰ ਪਤਾ ਮੈਨੂੰ ਨਹੀਂ ਗਿਫਟ ਗੁਫਟ ਪਸੰਦ ਹੈਗੇ, ਐਵੇਂ ਅਗਲਿਆਂ ਦੇ ਪੈਸੇ ਖਰਚਾਈ ਜਾਣੇ ਆ।
ਕਿਹਦੇ ਲਈ ਗਿਫਟ ਦੀ ਤਿਆਰੀ ਹੋਣ ਡਈ ਆ?
ਇਹਦਾ ਜਨਮ ਦਿਨ ਸੀ ਤੇ ਇਹਦੇ ਸਹੁਰੇ ਕਹਿੰਦੇ ਸੀ ਵੀ ਗਿਫਟ ਦੇਣਾ ਵਾ, ਤੇ ਇਹਨੇ ਤਾਂ ਕੋਰੀ ਨਾ ਕਰ ਛੱਡੀ ਉਹਨਾਂ ਨੂੰ।
ਅੱਛਾ। ਹੂੰ। ਗੁਰਲੀਨ, ਤੈਨੂੰ ਨਹੀਂ ਪਤਾ, ਸਿਆਣੀ ਏ। ਇਹਦਾ ਇਰਾਦਾ ਵੀ ਜਿਹੜੇ ਗਿਫਟ ਦੇ ਦੋ ਰੁਪਏ ਖਰਚਣੇ ਆ, ਉਹ ਆਪਣੇ ਸਹੁਰਿਆਂ ਦੇ ਮੈਂ ਪੈਸੇ ਬਚਾਉਂਦੀ ਆ।
ਲੈ ਵੀਰ ਜੀ, ਇਹਦੇ ਵਿੱਚ ਬਚਾਉਣ ਨਾ ਬਚਾਉਣ ਵਾਲੀ ਕਿਹੜੀ ਗੱਲ, ਨਾਲੇ ਮੈਨੂੰ ਕੀ ਲੋੜ ਉਹਨਾਂ ਦੀ ਸੋਚਣ ਦੀ।
ਸੋਚਦੀ ਆ ਤੂੰ, ਪਰ ਵੇਖ ਲਈ, ਮੈਂ ਨਹੀਂ ਸੋਚਦੀ ਹੈਗੀ ਤੇ ਮੈਂ ਹੁਣ ਵੀ ਨਹੀਂ ਸੋਚਦੀ ਕਿ ਤੇਰੇ ਵੀਰ ਦੀ ਜੇਬ ਢਿੱਲੀ ਹੋਣੀ ਆ।
ਇਹ ਸ਼ੁਰੂ ਤੋਂ ਜਿਹੜਾ ਵਾ ਗੁਰਲੀਨ ਦਾ ਸਿਸਟਮ ਇਦਾਂ ਹੀ ਚੱਲਦਾ ਵਾ। ਚਲੋ ਸੋਚਣਾ ਚਾਹੀਦਾ, ਤੂੰ ਸਹੀ ਆ, ਪਰ ਥੋੜਾ ਜਿਹਾ ਟਾਈਮ ਹੁੰਦਾ ਹਰੇਕ ਚੀਜ਼ ਦਾ ਕੋਈ, ਤੇ ਨਾਲੇ ਭਾਗਾਂ ਵਾਲੀ ਆ ਵੀ ਜਿਹੜਾ ਤੇਰਾ ਇੰਨੀ ਕਦਰ ਕਰਨ ਦੇ ਆ ਸਹੁਰੇ।
ਹਾਂਜੀ। ਤੇ ਵੀਰ ਜੀ, ਤੁਸੀਂ ਕਰਤਾ ਵਾ ਫੋਨ, ਪੈਸੇ ਸੈਂਡ ਕਰਤੇ ਜੇ?
ਫੋਨ ਤੇ ਕੀਤਾ ਸੀ ਪਰ ਨੋਟਰੀ ਚ ਭਰਾਉਣ ਡਿਆ ਚਾਚਾ ਜੀ ਦਾ।
ਅੱਛਾ, ਤੇ ਚਲੋ ਫਿਰ ਕੋਈ ਗੱਲ ਨਹੀਂ ਆ, ਤੁਸੀਂ ਰੱਖ ਲਓ ਤੇ ਫਿਰ ਜਿੰਨੇ ਪੈਸੇ ਕਹਿਣਗੇ ਉਹਨੇ ਸੈਂਡ ਕਰ ਦਿਓ, ਬਾਕੀ ਆ ਬਾਅਦ ਵਿੱਚ ਫੇਰ ਵੇਖ ਲਾਂਗੇ।
ਹਾਂ, ਤੂੰ ਏਦਾਂ ਕਰ, ਪੈਸੇ ਖੜ ਕੋਲ, ਚਿੰਤਾ ਨਾ ਕਰੇ ਨਹੀਂ, ਮੈਂ ਆਪੇ ਕਰ ਲਾਂਗਾ ਜਿਹੜਾ ਦੇਣ ਲੈਣ ਵੇਨਾ ਕੀ ਆ। ਨਾਲੇ ਮੇਰੇ ਖਿਆਲ ਨਾਲ ਸ਼ਾਇਦ ਅਹ, ਤੈਨੂੰ ਦੱਸਿਆ ਨੀ ਕੋਈ ਮਾੜਾ ਮੋਟਾ ਨਾ ਵੀ ਕਿਹੜੇ ਰੋਡ ਤੇ ਬਣੇ, ਇਹ ਤਾਂ ਦੱਸ ਦੇ, ਮੈਂ ਉੱਥੇ ਮੁੰਡਾ ਵਾਕਫ ਹੋਊਗਾ ਕੋਈ ਏਜੰਸੀ, ਫੋਨ ਕਰਕੇ ਪੁੱਛ ਲੈਣਾ ਵੀ ਕਿੱਥੇ ਨੇ।
ਅਸੀਂ ਨਹੀਂ ਪੁੱਛਿਆ ਹੈਗਾ, ਤੇ ਤੁਸੀਂ ਇੱਕ ਵਾਰੀ ਫੇਰ ਫੋਨ ਲਾ ਕੇ ਉਹਨਾਂ ਨੂੰ ਪੁੱਛ ਲਿਓ ਵੀ ਕਿੱਥੇ ਨੇ ਤੇ ਕਿੱਥੇ ਨਹੀਂ ਆ, ਤੇ ਆਉਣ ਵਾਲੇ ਪੈਸੇ ਨਾ ਰੱਖ ਲਓ, ਫਿਰ ਘਰ ਖੜੇ ਨਾ ਵਰਤੇ ਜਾਣੇ ਆ।
ਨਾ ਬਹਿ ਜਾ, ਚਾਹ ਤੇ ਬਣਾਵਾਂ।
ਚੱਲ ਠੀਕ ਆ ਫਿਰ।
ਨਹੀਂ ਭਾਬੀ ਜੀ, ਮੈਂ ਚੱਲਾਂ ਹੁਣ।
ਤੇ ਸਮਣ ਕਿੱਦਾਂ, ਕੀ ਕਰਨ ਦੀ ਹੈ?
ਉਹ ਵੀ ਵੀਰ ਜੀ ਘਰੇ ਹੀ, ਉਹਨੇ ਕੀ ਕਰਨਾ ਵਾ ਕੰਮ ਕੁਮ, ਹੁਣ ਅਸੀਂ ਸਾਰਾ ਛੁੱਟੀ ਆ ਅੱਜ ਸਾਨੂੰ।
ਉਹ ਵੀ ਨਹੀਂ ਗਈ ਅੱਜ? ਅੱਛਾ, ਛੁੱਟੀ ਹੈ, ਠੀਕ ਹੈ ਠੀਕ ਹੈ।
ਹਾਂਜੀ, ਕੰਮ ਕੁਮ ਅਸੀਂ ਕਰ ਲਿਆ, ਹੁਣ ਅਸੀਂ ਵਿਹਲੀਆਂ ਵਾ।
ਨਾ ਵੀ ਬਹਿ ਜਾ, ਤੇਰੇ ਪੱਜ ਨਾਲ ਮੈਂ ਵੀ ਪੀ ਲੈਣੀ ਆ।
ਨਹੀਂ ਭਾਬੀ ਜੀ, ਚਾਹ ਨਹੀਂ ਪੀਣੀ ਹੈਗੀ, ਸਾਰਾ ਦਿਨ ਚਾਹ ਪੀ ਪੀ ਕੇ ਕਮਲੇ ਹੀ ਹੋ ਜੀਦਾ।
ਦੁੱਧ ਕਰ ਲੈਂਦੇ ਆ ਕਰਨਾ।
ਤੇ ਕੌਫੀ ਬਣਾ ਲੈਣੀ।
ਨਹੀਂ ਵੀਰ ਜੀ, ਦੁੱਧ ਵੀ ਨਹੀਂ ਪੀਣਾ।
ਦੁੱਧ ਤੋਂ ਤੇ ਨਿੱਕੀ ਹੁੰਦੀ ਡਰਦੀ ਆ ਵੀ ਜਿੱਦਾਂ ਪਤਾ ਨਹੀਂ ਕੋਈ।
ਚਲੋ ਠੀਕ ਆ।
ਨਵ, ਹੋ ਗਏ ਪੈਸੇ ਸੈਂਡ?
ਹਾਂਜੀ ਤਾਈ ਜੀ, ਮੈਂ ਹਨਾ ਵੀਰ ਜੀ ਨੂੰ ਤਾਂ ਫੜਾਤੇ ਨੇ ਤੇ ਉਹਨਾਂ ਨਾਲ ਗੱਲ ਨਹੀਂ ਹੋਈ ਡੈਡੀ ਨਾਲ, ਤੇ ਕਹਿੰਦੇ ਕੋਈ ਗੱਲ ਨਹੀਂ, ਮੈਂ ਗੱਲ ਕਰਕੇ ਤੇ ਫਿਰ ਉਹਨਾਂ ਨੂੰ ਸੈਂਡ ਕਰ ਦਾਂਗਾ ਪੈਸੇ।
ਅੱਛਾ, ਆਹੋ ਚੱਲ ਨਹੀਂ ਕਰ ਦੂ। ਤੇ ਨਵ, ਇੱਥੇ ਬਈ ਹੈ ਜਰਾ ਕੁ, ਤੇਰੇ ਨਾਲ ਸਲਾਹ ਕਰਨੀ ਕੋਈ।
ਹਾਂਜੀ। ਹਾਂਜੀ, ਦੱਸੋ। ਦੱਸੋ ਤਾਈ ਜੀ।
ਮੈਂ ਡਈ ਹਾਂ ਆਖਣ ਵੀ ਜਿੱਦਣ ਤੈਨੂੰ ਕਿਤੇ ਛੁੱਟੀ ਛੱਟੀ ਹੋਵੇ ਤੇ ਸਾਡੇ ਨਾਲ ਜਰਾ ਕੁ ਸ਼ਹਿਰ ਚੱਲੀ ਹਾਂ।
ਹਾਂਜੀ। ਕਿਉਂ, ਕੋਈ ਕੰਮ ਹੀ?
ਆਹੋ, ਕੰਮ ਵੀ ਹੈਗਾ ਸੀ। ਮੈਂ ਕਿਹਾ ਕੱਪੜੇ ਕੁੱਪੜੇ ਤੇ ਜਿਹੜੇ ਪਹਿਲੇ ਬਣਾਏ ਉਹ ਤਰ੍ਹਾਂ ਪਏ ਹੋਣੇ ਆ।
ਹਾਂਜੀ ਤਾਈ ਜੀ, ਉਹ ਤੇ ਉਦਾਂ ਹੀ ਪਏ ਨੇ, ਤੁਹਾਨੂੰ ਪਤਾ ਹੈ ਉਹ ਕਿੱਥੇ ਪੈਣੇ, ਇੰਨੇ ਭਾਰੇ ਭਾਰੇ ਤੇ ਸੂਟ ਵਾ।
ਹਾਂ, ਤੇ ਚੱਲ ਕੋਈ ਨਹੀਂ, ਉਹ ਵੀ ਕੰਮ ਆ ਜਾਣਗੇ, ਤੇ ਜੇ ਹੋਰ ਵੀ ਕੋਈ ਇੱਕ ਅੱਧਾ ਸੂਟ ਵੇਖਣਾ ਹੋਊ ਤੇ ਵੇਖ ਲਈ।
ਹਾਂਜੀ, ਕੋਈ ਨਹੀਂ, ਇੱਕ ਅੱਧਾ ਵੇਖ ਲਾਂਗੇ, ਬਾਕੀ ਤੇ ਸਾਰੇ ਆਪਣੇ ਤੋਂ ਬਣੇ ਪਏ ਨੇ।
ਹਾਂ, ਤੇ ਮੈਂ ਕਿਹਾ ਨਾਲੇ ਤੇਰੇ ਕੰਨਾਂ ਨੂੰ ਟੋਪਸ ਬਣਾ ਦਾਂਗੇ।
ਨਹੀਂ ਨਹੀਂ ਤਾਈ ਜੀ, ਆਹ ਕੰਮ ਨਾ ਤੁਸੀਂ ਕਰੋ।
ਕਿਉਂ? ਤੈਨੂੰ ਪੁੱਛ ਕੇ ਥੋੜਾ ਕਰਨਾ ਸੀ ਕੰਮ ਇਹ।
ਧੀਆਂ ਦੇ ਕੰਨ ਕੱਜੀ ਦੇ ਹੁੰਦੇ ਆ।
ਤੇ ਕੋਈ ਗੱਲ ਨਹੀਂ, ਫਿਰ ਤੁਸੀਂ ਆਪਣੀ ਪਸੰਦ ਦੇ ਜਿੱਦਾਂ ਦੀ ਮਰਜ਼ੀ ਬਣਵਾ ਲਿਆਇਓ।
ਹਾਂ ਚੱਲ ਨਹੀਂ ਕੋਈ ਗੱਲ ਨਹੀਂ, ਤੂੰ ਚੱਲੀ ਸਾਡੇ ਨਾਲ ਟਾਈਮ ਕੱਢ ਕੇ ਚੰਗਾ। ਦੱਸ ਦੀ ਫਿਰ ਜਿੱਦਣ ਛੁੱਟੀ ਹੋਊਗੀ ਤੈਨੂੰ। ਤੇ ਕੰਮ ਤੇ ਉਹੋ ਹੀ ਕਰਨਾ ਹੁੰਦਾ, ਮੈਂ ਕਿਹਾ ਚੱਲ ਪੈਸੇ ਤੇ ਉਹ ਖਰਚਣੇ ਤੇ ਤੇਰੀ ਪਸੰਦ ਦੇ ਹੋ ਜਾਣਗੇ।
ਹਾਂਜੀ ਕੋਈ ਗੱਲ ਨਹੀਂ ਤਾਈ ਜੀ, ਜਿੱਦਣ ਵੀ ਮੈਨੂੰ ਛੁੱਟੀ ਹੋਗੀ ਨਾ ਮੈਂ ਤੁਹਾਨੂੰ ਦੱਸ ਦਾਂਗੀ।
ਹਾਂ ਠੀਕ ਆ। ਤੇ ਆਇਆ ਕੋਈ ਨਾਨਕਿਆਂ ਦਾ ਫੋਨ ਫਾਨ, ਵਿਆਹ ਦੀ ਕੋਈ ਤਰੀਕ ਮਿਥਣ ਦੀ?
ਤਾਈ ਜੀ ਹਾਲੇ ਨਾ ਦੇ ਨੇ ਸਲਾਹ ਕਰਨ, ਵੇਖੋ ਕਿੱਦਣ ਵੱਲੋਂ ਕਹਿੰਦੇ ਆ। ਤੇ ਬਾਕੀ ਕੋਈ ਗੱਲ ਨਹੀਂ, ਤੁਹਾਡੀ ਸਲਾਹ ਨਾਲ ਹੀ ਆ, ਡੈਡੀ ਨੇ ਆਪੇ ਤੁਹਾਨੂੰ ਪੁੱਛ ਲੈਣਾ, ਤੁਹਾਨੂੰ ਦੱਸ ਦੇਣਾ ਵਾ ਵੀ ਕਿੱਦਾਂ ਕਹਿੰਦੇ ਆ।
ਹਾਂ ਉਹ ਨਹੀਂ, ਉਹ ਤੇ ਕੋਈ ਗੱਲ ਨਹੀਂ।
ਤੇ ਤਾਈ ਜੀ ਸਗੋਂ ਤੁਸੀਂ ਵੀ ਘਰੇ ਆਇਆ ਕਰੋ। ਹਾਂ ਚਲ ਬੰਦਾ ਸੌ ਚੀਜ਼ਾਂ ਦੱਸ ਦੁੱਸ ਦਿੰਦਾ ਵੀ ਏਦਾਂ ਨਹੀਂ ਏਦਾਂ ਕਰਨਾ ਵਾ।
ਨਹੀਂ ਕੋਈ ਗੱਲ ਨਹੀਂ, ਆਇਆ ਕਰੂੰਗੀ ਮੈਂ, ਆਉਣਾ ਕਿਉਂ ਨੀ ਗਾ। ਉਹ ਘਰੇ ਵੀ ਤੈਨੂੰ ਪਤਾ ਹੀ ਹੈ ਫਿਰ ਗੁਰਲੀਨ ਕੋਲ ਵੀ ਨਹੀਂ ਸਾਰਾ ਕੰਮ ਹੁੰਦਾ ਤੇ ਫਿਰ ਕੰਮ ਧੰਦਾ ਵੀ ਕਰਨਾ ਪੈਂਦਾ, ਇਸ ਤਰ੍ਹਾਂ ਟਾਈਮ ਹੀ ਨਹੀਂ ਗਾ ਲੱਗਦਾ ਸਾਰਾ ਦਿਨ।
ਹਾਂਜੀ ਇਹ ਤੇ ਹੈ ਹੀ ਆ। ਹਾਂਜੀ ਚਲੋ ਕੋਈ ਗੱਲ ਨਹੀਂ, ਪਰ ਫਿਰ ਵੀ ਟਾਈਮ ਕੱਢ ਕੇ ਆ ਜਾਇਆ ਕਰੋ।
ਹਾਂ ਕੋਈ ਨਹੀਂ ਆਉਂਗੀ। ਆ ਚੱਲ ਕੁੜੀ ਫੇਰ ਵੀ ਸਿਆਣੀ ਆ, ਗੱਲ ਬੜੇ ਹੌਸਲੇ ਨਾਲ ਕਰਦੀ, ਗੱਲ ਕਰੀਏ ਕਰੀਏ ਤੇ ਗਾੜੀ ਬੜੀ ਸੋਹਣੀ ਗੱਲ ਅਹ, ਦਾ ਜਵਾਬ ਦਿੰਦੀ। ਔਰ ਦੂਜੀ ਦਾ ਪਤਾ ਨਹੀਂ ਕਿੱਥੋਂ ਆਉਂਦੀ ਉਹ, ਉਹਨੂੰ ਤੇ ਲੜਨ ਦੇ ਬਹਾਨੇ ਹੀ ਚਾਹੀਦੇ ਆ ਬਸ, ਵੀ ਤਾਈ ਨਾਲ ਮੈਂ ਲੜਨਾ ਕਿਸੇ ਤਰੀਕੇ ਨਾਲ, ਨਾ ਕਿਸੇ ਦੀ ਸੁਣਦੀ ਆ ਤੇ ਨਾ ਚੱਜ ਦੀ ਗੱਲ ਕਰਦੀ ਅੱਗੇ।
ਆ ਗਏ ਜੇ?
ਹਾਂ ਆ ਗਈ ਆ,
ਫੜਾਏ ਪੈਸੇ?
ਫੜਾ ਆਈ ਆ।
ਕਹਿੰਦੇ ਤੇ ਨਹੀਂ ਕੁਛ?
ਕਹਿਣਾ ਦੱਸ ਉਹਨਾਂ ਨੇ ਕੀ ਸੀ, ਕਹਿੰਦੇ ਸੀ ਕੋਈ ਗੱਲ ਨਹੀਂ ਕਰ ਦਿੰਦੇ ਆ ਸੈਂਡ ਜਿੰਨੇ ਵੀ ਕਹਿੰਦੇ ਨੇ, ਤੇ ਜਿਹੜੇ ਪੈਸੇ ਮੇਰੇ ਕੋਲ ਸੀ ਉਹ ਮੈਂ ਉਹਨਾਂ ਨੂੰ ਫੜਾ ਆਈ ਆ।
ਅੱਛਾ ਅੱਛਾ।
ਤੂੰ ਨਾ ਓਦਾਂ ਸਮਝ ਵੇਖ ਲੈ ਤਾਈ ਨੂੰ ਕਿੰਨਾ ਮਾੜਾ ਸਮਝਦੀ ਆ, ਤੇ ਹੁਣ ਮੈਨੂੰ ਕਹਿੰਦੇ ਸੀ ਕਿ ਇੱਥੇ ਬਹਿ ਮੇਰੇ ਕੋਲ, ਅਸੀਂ ਨਾ ਤੇਰੇ ਨਾਲ ਕੋਈ ਸਲਾਹ ਕਰਨੀ ਆ।
ਸਲਾਹ ਕਰਨੀ? ਸ਼ੁਕਰ ਆ ਕਿ ਸਾਡੇ ਨਾਲ ਵੀ ਕੋਈ ਸਲਾਹ ਕੀਤੀ। ਕੀ ਸਲਾਹ ਕੀਤੀ ਵੈਸੇ?
ਸਮਣ ਕਹਿਣਾ ਕੀ ਸੀ, ਕਹਿੰਦੇ ਸੀ ਕਿ ਸਾਡਾ ਇਰਾਦਾ ਤੈਨੂੰ ਨਾ ਤੇਰੇ ਵਿਆਹ ਤੇ ਕੁਝ ਬਣਾ ਕੇ ਪਾ ਦਈਏ ਸੋਨੇ ਦੀ ਚੀਜ਼, ਤੇ ਜਿੱਦਣ ਵੀ ਤੂੰ ਕਹੇਂਗੀ ਨਾ ਉਦਣ ਸਾਡੇ ਨਾਲ ਚੱਲਣੀ ਤੇ ਆਪਣੇ ਪਸੰਦ ਦੀ ਜਿਹੜੀ ਮਰਜ਼ੀ ਚੀਜ਼ ਲੈ ਲਈ।
ਅੱਛਾ ਸੱਚੀ?
ਲੈ ਤੇ ਹੋਰ ਤੂੰ ਕਿੰਨਾ ਮਾੜਾ ਸਮਝਦੀ ਵੇਖ ਲਾ ਉਹਨਾਂ ਨੂੰ।
ਮੈਨੂੰ ਤੇ ਯਕੀਨ ਜਿਹਾ ਨਹੀਂ ਆਉਂਦਾ ਮੈਨੂੰ ਵੈਸੇ। ਚਲੋ ਠੀਕ ਆ, ਕੋਈ ਨਹੀਂ, ਵੈਸੇ ਬਣਾ ਲਿਆਇਓ ਜੇ ਕਹਿੰਦੇ ਆ ਤੇ।
ਯਕੀਨ ਕਿਉਂ ਨਹੀਂ ਹੁੰਦਾ ਤੈਨੂੰ? ਹੁਣ ਉਹਨਾਂ ਨੇ ਆਪਣੇ ਮੂੰਹੋਂ ਕਿਹਾ ਵਾ, ਹੋਰ ਕਿਸੇ ਨੇ ਕਿਹਾ ਹੁੰਦਾ ਤੇ ਭਾਵੇਂ ਅਸੀਂ ਨਾ ਹੀ ਮੰਨਦੇ, ਹੁਣ ਤਾਈ ਨੇ ਖੁਦ ਕਹੀ ਇਹ ਵਾਲੀ ਗੱਲ।
ਅੱਛਾ ਤੇ ਫਿਰ ਕਿੱਦਣ ਜਾਣਾ ਜੇ, ਇਹ ਨਹੀਂ ਦੱਸਿਆ?
ਕਹਿੰਦੇ ਸੀ ਜਿੱਦਣ ਤੂੰ ਕਹੇਂਗੀ ਆਪਾਂ ਕੋਈ ਗੱਲ ਨਹੀਂ ਉਦਣ ਹੀ ਚੱਲ ਜਾਂਗੇ।
ਤੇ ਅੱਜ ਵਿਹਲੇ ਜੀ, ਅੱਜ ਚੱਲ ਜਾਓ।
ਲੈ ਹੁਣ ਅਗਲਿਆਂ ਨੇ ਕਿਹਾ ਮਗਰ ਉਹਨਾਂ ਨੇ ਕਹਿਣਾ ਹਲੇ ਮੈਂ ਕਿਹਾ ਵਾ ਤੇ ਉਸੇ ਵੇਲੇ ਆਂਦੀ ਚਲੋ ਤੁਰੋ, ਇਹ ਕੋਈ ਸਾਡੇ ਵਾਲੀ ਝਾਕ ਰੱਖੀ ਸੀ ਇਹਨਾਂ ਨੇ।
ਚੱਲ ਕੋਈ ਨਹੀਂ, ਇਹ ਆ ਕਿ ਕਿਉਂ ਨਾ ਵੀ ਮੈਂ ਸਕੂਲ ਜਾਂਦੀ ਤੇ ਮੇਰੇ ਕੋਲ ਟਾਈਮ ਨਹੀਂ ਹੈਗਾ, ਤੇ ਅੱਜ ਮੈਂ ਫ੍ਰੀ ਆ, ਮੈਨੂੰ ਛੁੱਟੀ ਆ, ਤਾਂ ਕਰਕੇ ਕਹਿਣ ਡਈ ਮੈਂ।
ਤੇ ਤੂੰ ਚਲ ਜਾ ਹਾਂ।
ਨਾਲੇ ਪਤਾ ਲੱਗ ਜੂਗਾ ਕਿ ਸੱਚੀ ਬਣਾ ਕੇ ਦਿੰਦੇ ਵੀ ਆ।
ਮੈਂ ਕੀ ਕਹਿੰਦੀ ਆ, ਤੂੰ ਚਲ ਜਾ, ਉਦਾਂ ਤੇ ਤੂੰ ਉਹਨਾਂ ਦੇ ਘਰ ਗਈ ਨਹੀਂ ਆ, ਉਦਾਂ ਤਾਈ ਦੇ ਤੂੰ ਮੱਥੇ ਨਹੀਂ ਲੱਗਣਾ ਚਾਹੁੰਦੀ, ਤੇ ਹੁਣ ਵੀ ਕਹਿਣਾ ਸੀ ਨਾ ਵੀ ਦੀਦੀ ਤੁਸੀਂ ਉਹਨਾਂ ਨੂੰ ਕਹਿਣਾ ਸੀ ਰਹਿਣ ਦਿਓ।
ਦੀਦੀ ਹਾਲੇ ਕੀ ਪਤਾ ਆ, ਜਦੋਂ ਬਣਾ ਕੇ ਦੇਣਗੇ ਨਾ ਉਦੋਂ ਹੀ ਗੱਲ ਕਰਿਓ ਮੇਰੇ ਨਾਲ। ਉਹਨਾਂ ਨੂੰ ਪਤਾ ਹੈ ਤੁਹਾਡਾ ਕਿ ਤੁਸੀਂ ਉਹਨਾਂ ਦੀਆਂ ਗੱਲਾਂ 'ਚ ਆ ਜਾਂਦੇ ਹੋ, ਤਾਂ ਤੁਹਾਡੇ ਨਾਲ ਨਾ ਐਵੇਂ ਮਸਕਰੀਆਂ ਜੀਆਂ ਕਰਦੇ ਰਹਿੰਦੇ ਆ ਵੀ ਆਹ ਪਾਉਣਾ ਉਹ ਪਾਉਣਾ। ਮੇਰੇ ਨਾਲ ਕੋਈ ਕਿਉਂ ਨਹੀਂ ਗੱਲ ਕਰਦਾ? ਉਹਨਾਂ ਨੂੰ ਪਤਾ ਇਹਨੇ ਤੇ ਉਸੇ ਵੇਲੇ ਜਵਾਬ ਦੇਣਾ ਵਾ, ਤੇ ਉਹਦੇ ਨੂੰ ਚਲਾਕ ਆ, ਇਹਨੂੰ ਸਾਰਾ ਪਤਾ ਲੱਗ ਜਾਂਦਾ।
ਕੋਈ ਗੱਲ ਨਹੀਂ ਸਮਣ, ਨਾ ਬਣਾ ਕੇ ਦੇਣਗੇ ਤੇ ਨਾ ਸਹੀ, ਮੈਂ ਕਿਹੜਾ ਉਹਨਾਂ ਤੋਂ ਮੰਗਣ ਦੀ ਆ। ਉਹਨਾਂ ਨੇ ਆਪੇ ਹੀ ਕਿਹਾ ਸੀ ਤੇ ਮੈਂ ਬਹੁਤੀਆਂ ਗੱਲਾਂ ਨਹੀਂ ਕੀਤੀਆਂ। ਮੈਂ ਕਿਹਾ ਮੁੜ ਕੇ ਅਗਲਿਆਂ ਨੇ ਫੇਰ ਕਹਿਣਾ ਵਾ ਵੀ ਆਕੜ ਕਰਦੀ ਏ।
ਜੀ ਤੁਸੀਂ ਸਗੋਂ ਨਾ ਹੀ ਕਰ ਦੇਣੀ ਸੀ।
ਆ ਵੇਖ ਸਮਣ, ਸ਼ਾਂਤੀ ਰਹਿਣ ਦੀ ਦੀ ਹੁੰਦੀ, ਜ਼ਰੂਰੀ ਨਹੀਂ ਹੁੰਦਾ ਕਿ ਹਰ ਵਕਤ ਅਸੀਂ ਲੜਨਾ ਹੀ ਆ। ਜੇ ਚੁੱਪ ਕਰਕੇ ਸਰ ਜੇ ਨਾ ਤੇ ਟਾਈਮ ਕੱਢ ਲੈਣਾ ਚਾਹੀਦਾ ਵਾ।
ਚੱਲ ਠੀਕ ਆ, ਤੁਸੀਂ ਵੀ ਨਾ ਲੜਨ ਨੂੰ ਹੀ ਪੈਂਦੇ ਜੇ, ਮੈਂ ਤੁਹਾਡੇ ਨਾਲ ਨਾਰਮਲ ਹੀ ਗੱਲ ਕਰਨ ਡਈ ਹਾਂ।
ਮੈਂ ਤੇਰੇ ਨਾਲ ਲੜਨ ਨਹੀਂ ਦੀ, ਮੈਂ ਤੇਰੇ ਨਾਲ ਸਿਰਫ ਜਸਟ ਗੱਲ ਕਰਨ ਦੀ ਆ ਵੀ ਐਵੇਂ ਇੰਨਾ ਸੋਚੀਦਾ ਨਹੀਂ ਹੁੰਦਾ। ਤੇ ਲਿਆ ਫੋਨ, ਡੈਡੀ ਨੂੰ ਫੋਨ ਲਾ ਕੇ ਪੁੱਛੇ ਵੀ ਪੈਸੇ ਪਾਤੇ ਤੁਹਾਨੂੰ।
ਪੁੱਛ ਲਓ।